ਨਵੰਬਰ ਮਹੀਨੇ ਦੀ ਇੱਕ ਠੰਡੀ ਸਵੇਰ ਦਾ ਸਮਾਂ ਹੈ। ਅਮਰੀਕਾ ਦੇ ਕੈਲੀਫੋਰਨੀਆ ਸਟੇਟ ਦੇ ਫਰਿਜ਼ਨੋ ਸ਼ਹਿਰ ਦੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦਾ ਹੜ੍ਹ ਆਇਆ ਹੈ। ਅੱਜ ਕੋਈ ਆਮ ਦਿਨ ਨਹੀਂ ਹੈ। ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬਾਂ ਨੂੰ ਸਮਰਪਿਤ ਵੱਡੇ ਸਮਾਗਮ ਹੋ ਰਹੇ ਹਨ। ਇੱਥੇ ਸੰਗਤਾਂ ਜਿਹੜੀਆਂ ਹਨ, ਰਸ ਭਿੰਨੇ ਕੀਰਤਨ ਦਾ ਆਨੰਦ ਲੈ ਰਹੀਆਂ ਹਨ। ਖਾਸ ਪੰਜਾਬ ਤੋਂ ਮਸ਼ਹੂਰ ਜਥਾ ਭਾਈ ਅੰਮ੍ਰਿਤਪਾਲ ਸਿੰਘ ਦਾ ਕੀਰਤਨੀ ਜਥਾ ਅੱਜ ਇੱਥੇ ਕੀਰਤਨ ਦੇ ਲਈ ਆਇਆ ਹੈ, ਜੋ ਪਹਿਲਾਂ ਵੀ ਕਈ ਵਾਰ ਅਮਰੀਕਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੀਰਤਨ ਕਰਦੇ ਆ ਰਹੇ ਹਨ। ਬੜੇ ਰਸ ਭਿੰਨੀ ਮਿੱਠੀ ਆਵਾਜ਼ ਦੇ ਵਿੱਚ ਕੀਰਤਨ ਹੋ ਰਿਹਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਸ਼ਬਦ ਗਾਏ ਜਾ ਰਹੇ ਹਨ। ਸੰਗਤਾਂ ਬੜੇ ਪਿਆਰ ਦੇ ਨਾਲ ਸਰਵਣ ਕਰ ਰਹੀਆਂ ਹਨ। ਸੇਵਾਦਾਰ ਵੀਰ ਲੰਗਰ ਹਾਲ ਦੇ ਵਿੱਚ, ਜੋੜਾ ਘਰ ਦੇ ਵਿੱਚ ਅਤੇ ਗੁਰਦੁਆਰਾ ਸਾਹਿਬ ਦੇ ਬਾਹਰ ਤੱਕ ਸੇਵਾ ਕਰ ਰਹੇ ਹਨ। ਬੜਾ ਚੰਗਾ ਮਾਹੌਲ ਹੈ। ਇੰਜ ਲੱਗਦਾ ਹੈ ਜਿਵੇਂ ਗੁਰੂ ਸਾਹਿਬ ਆਪ ਇਹਨਾਂ ਸੇਵਾਦਾਰਾਂ ਤੇ, ਇਹਨਾਂ ਸੰਗਤਾਂ ਤੇ, ਇਹਨਾਂ ਕੀਰਤਨੀਆਂ ਤੇ ਆਪ ਮਿਹਰ ਵਰਤਾ ਰਹੇ ਹਨ। ਸਭ ਨੂੰ ਲੱਗ ਰਿਹਾ ਹੈ ਸਮਾਗਮ ਬੜਾ ਚੰਗਾ ਹੋਣ ਵਾਲਾ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਲੇਕਿਨ ਸ਼ਾਇਦ ਇਹ ਕੋਈ ਤੂਫਾਨ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਸੀ, ਜਿਸ ਨੂੰ ਹੁਣੇ ਹੀ ਇੱਕ ਵੱਡੀ ਹਲਚਲ ਭੰਗ ਕਰਨ ਵਾਲੀ ਸੀ। ਇਸੇ ਸਭ ਮਾਹੌਲ ਦੇ ਵਿਚਕਾਰ ਬਾਹਰ ਕਈ ਕਾਲੀਆਂ SUV ਗੱਡੀਆਂ ਜਿਹੜੀਆਂ ਹਨ, ਉਹ ਰੁਕਦੀਆਂ ਹਨ। ਪ੍ਰਬੰਧਕ ਸਾਹਿਬਾਨ ਹੈਰਾਨ ਰਹਿ ਜਾਂਦੇ ਹਨ ਵੀ ਸਰਕਾਰੀ ਸਾਇਰਨ ਵਾਲੀਆਂ ਗੱਡੀਆਂ ਇੱਥੇ ਕਿਉਂ ਆਉਂਦੀਆਂ ਹਨ? ਆਖਿਰਕਾਰ ਕਿਸੇ ਸੰਗਤ ਦੇ ਵਿੱਚੋਂ ਕਿਸੇ ਨੂੰ ਪਕੜਨ ਆਈਆਂ ਹਨ ਜਾਂ ਇੱਥੇ ਕੁਝ ਹੋਰ ਹੋਣ ਵਾਲਾ ਹੈ, ਜਿਸ ਦੀ ਉਮੀਦ ਸ਼ਾਇਦ ਉਹਨਾਂ ਨੂੰ ਕਦੇ ਸੁਪਨੇ ਵਿੱਚ ਵੀ ਨਹੀਂ ਸੀ। ਉੱਥੇ ਅਮਰੀਕੀ ਇਮੀਗ੍ਰੇਸ਼ਨ ਵਿਭਾਗ ICE ਅਤੇ ਹੋਮਲੈਂਡ ਸਿਕਿਉਰਿਟੀ ਦੇ ਕਈ ਗਾਰਡ ਜਿਹੜੇ ਹਨ, ਉਹ ਬਾਹਰ ਨਿਕਲਦੇ ਹਨ ਅਤੇ ਤੁਰੰਤ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੀ ਜਿੱਦ ਕਰਦੇ ਹਨ। ਪ੍ਰਬੰਧਕ ਸਾਹਿਬਾਨ ਅਤੇ ਸੇਵਾਦਾਰ, ਜਿਨ੍ਹਾਂ ਦੇ ਵਿੱਚ ਉੱਥੋਂ ਦੇ ਕੁਝ ਅਮੀਰ ਸੱਜਣ, ਚੰਗੀ ਪੈਠ ਰੱਖਣ ਵਾਲੇ ਸੱਜਣ ਜਿਹੜੇ ਸਨ, ਅੱਗੇ ਆਉਂਦੇ ਹਨ, ਕਹਿੰਦੇ ਹਨ, ਤੁਸੀਂ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਨਹੀਂ ਸਕਦੇ। ਪਹਿਲਾਂ ਤਾਂ ਆਪਣੇ ਸਿਰ ਢੱਕੋ, ਉੱਪਰੋਂ ਆਪਣੇ ਜਿਹੜੇ ਜੁੱਤੇ ਹਨ ਇਹ ਬਾਹਰ ਨਿਕਾਲੋ, ਇਹ ਜੋੜੇ ਲਿਜਾ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਆਪਣੇ ਸ਼ੂ ਜਿਹੜੇ ਹਨ ਇਹ ਉਤਾਰੋ ਅਤੇ ਸਾਨੂੰ ਦੱਸੋ ਵੀ ਵਜ੍ਹਾ ਕੀ ਹੈ, ਕਿਸ ਨੂੰ ਪਕੜਨ ਦੇ ਲਈ ਆਏ ਹੋ। ਸਮਾਗਮ ਖਤਮ ਹੋਣ ਦਿਓ, ਬਾਅਦ ਦੇ ਵਿੱਚ ਜੋ ਵੀ ਤੁਹਾਡਾ ਦੋਸ਼ੀ ਹੋਵੇਗਾ, ਜਿਸ ਨੂੰ ਵੀ ਤੁਸੀਂ ਪਕੜਨਾ ਹੈ ਨਾ, ਉਸ ਨੂੰ ਅਸੀਂ ਤੁਹਾਡੇ ਹਵਾਲੇ ਕਰ ਦਿਆਂਗੇ। ਲੇਕਿਨ ਇਮੀਗ੍ਰੇਸ਼ਨ ਵਾਲੇ ਕਿਸੇ ਦੀ ਸੁਣਦੇ ਨਹੀਂ ਹਨ। ਤੁਰੰਤ ਆਪਣੇ ਜੋੜੇ ਉਤਾਰਦੇ ਹਨ। ਸਿਰ ਜਿਹੜਾ ਹੈ ਉਹਨਾਂ ਦਾ ਪਹਿਲਾਂ ਹੀ ਟੋਪੀਆਂ ਦੇ ਨਾਲ ਢੱਕਿਆ ਸੀ, ਅੰਦਰ ਵੜ ਜਾਂਦੇ ਹਨ। ਸੇਵਾਦਾਰ ਸੱਜਣ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਇੱਕ ਦੋ ਗਾਰਡ ਰੁਕਦੇ ਹਨ, ਬਾਕੀ ਦੇ ਤਿੰਨ ਚਾਰ ਗਾਰਡ ਜਿਹੜੇ ਨੇ, ਤਿੰਨ ਚਾਰ ਪੁਲਿਸ ਵਾਲੇ ਅੰਦਰ ਆ ਜਾਂਦੇ ਹਨ। ਅੰਦਰ ਆ ਕੇ ਜਿਵੇਂ ਹੀ ਸਟੇਜ ਵੱਲ ਦੇਖਿਆ ਹੈ ਨਾ, ਤਿੰਨ ਕੀਰਤਨੀਏ ਬੜੀ ਮਿੱਠੀ ਆਵਾਜ਼ ਦੇ ਵਿੱਚ ਕੀਰਤਨ ਕਰ ਰਹੇ ਹਨ। ਇੱਕ ਤਬਲਾ ਵਜਾ ਰਿਹਾ ਹੈ ਅਤੇ ਦੋ ਹਾਰਮੋਨੀਅਮ ਜਿਵੇਂ ਜਿਵੇਂ ਅੱਗੇ ਵਧ ਰਹੇ ਹਨ, ਸੰਗਤਾਂ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਹੈ। ਆਖਿਰਕਾਰ ਇਹ ਇੱਥੇ ਲੈਣ ਕੇ ਆਏ ਹਨ। ਲੇਕਿਨ ਜਿਵੇਂ ਸਟੇਜ ਦੇ ਕੋਲ ਜਾ ਕੇ ਉਹਨਾਂ ਨੇ ਤੁਰੰਤ ਮਾਈਕ ਬੰਦ ਕਰਨ ਦਾ ਇਸ਼ਾਰਾ ਕੀਤਾ, ਸਭ ਸੰਗਤ ਦੇ ਵਿੱਚ ਜੋ ਉੱਥੇ ਖੜੀ ਸੀ ਇੱਕਦਮ ਹੜਕੰਪ ਮਚ ਗਿਆ। ਆਖਿਰਕਾਰ ਆ ਕਿਵੇਂ ਹੋ ਰਿਹਾ ਹੈ? ਇਹ ਇੱਥੇ ਪੁਲਿਸ ਵਾਲੇ ਕੀ ਲੈਣ ਆਏ ਹਨ? ਜਿਵੇਂ ਉਹਨਾਂ ਨੇ ਉੱਥੇ ਐਲਾਨ ਕੀਤਾ, ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਅਰੈਸਟ ਕੀਤਾ ਜਾਂਦਾ ਹੈ, ਤੁਹਾਨੂੰ ਜਿਹੜਾ ਹੈ ਅਸੀਂ ਆਪਣੇ ਨਾਲ ਲੈ ਜਾਣਾ ਆਏ ਹਾਂ, ਤੁਹਾਡੇ ਤੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਾਂਚ ਬਿਠਾਈ ਗਈ ਹੈ, ਤੁਹਾਡੇ ਖਿਲਾਫ ਕੇਸ ਹੈ ਵੀ ਤੁਸੀਂ ਧੋਖਾਧੜੀ ਨਾਲ ਵੀਜ਼ਾ ਹਾਸਲ ਕਰਕੇ ਇੱਥੇ ਆਏ ਹੋ ਅਤੇ ਨਾਲ ਨਾਲ ਤੁਹਾਡੇ ਤੇ ਹਿਊਮਨ ਟ੍ਰੈਫਿਕਿੰਗ ਦਾ ਵੱਡੇ ਆਰੋਪ ਲੱਗੇ ਹਨ। ਜਿਵੇਂ ਇਹ ਆਰੋਪ ਸੁਣੇ ਨਾ, ਕੋਲ ਬੈਠੀ ਸੰਗਤ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਈ ਸਾਲਾਂ ਤੋਂ ਜਾਣਦੀ ਸੀ, ਕਿੰਨੀ ਹੀ ਵਾਰ ਜਿਹੜਾ ਹੈ ਅਮਰੀਕਾ ਦੇ ਵਿੱਚ ਆ ਚੁੱਕੇ ਹਨ। ਪਿਛਲੇ ਲਗਭਗ 10 ਸਾਲਾਂ ਤੋਂ ਉਹ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਅਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਕੀਰਤਨ ਕਰਦੇ ਸਨ, ਲੇਕਿਨ ਕਦੇ ਵੀ ਉਹਨਾਂ ਤੇ ਐਸੇ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ ਲੱਗਿਆ, ਕਦੇ ਵੀ ਉਹਨਾਂ ਨੂੰ ਕਿਸੇ ਨੇ ਦੋਸ਼ੀ ਨਹੀਂ ਠਹਿਰਾਇਆ, ਕਦੇ ਵੀ ਕਿਸੇ ਨੇ ਉਹਨਾਂ ਤੇ ਉਂਗਲ ਤੱਕ ਨਹੀਂ ਚੁੱਕੀ। ਉਹਨਾਂ ਨੇ ਕਦੇ ਆਪਣੇ ਜੀਵਨ ਦੇ ਵਿੱਚ ਕੋਈ ਗਲਤ ਕੰਮ ਨਹੀਂ ਕੀਤਾ ਸੀ। ਫਿਰ ਆਖਿਰਕਾਰ ਇਹ ਕੀ ਹੈ ਕਿ ਪੁਲਿਸ ਝੂਠ ਬੋਲ ਰਹੀ ਹੈ ਜਾਂ ਫਿਰ ਇੱਥੇ ਭਾਈ ਸਾਹਿਬ ਕਿਸੇ ਵੱਡੀ ਸਾਜ਼ਿਸ਼ ਦੇ ਸ਼ਿਕਾਰ ਹੋ ਗਏ ਹਨ? ਇਸ ਤੋਂ ਬਾਅਦ ਜੋ ਹੋਇਆ ਨਾ, ਕਿਵੇਂ ਭਾਈ ਸਾਹਿਬ ਨੂੰ ਡਿਪੋਰਟ ਕਰਨ ਦੀਆਂ ਤਿਆਰੀਆਂ ਹੋਣ ਲੱਗੀਆਂ, ਕਿਵੇਂ ਜਿਹੜਾ ਹੈ ਕੀਰਤਨ ਵਿਚਾਲੇ ਬੰਦ ਹੋ ਗਿਆ। ਲੇਕਿਨ ਸੰਗਤ ਨੇ ਇਸ ਤੋਂ ਬਾਅਦ ਜੋ ਹੁੰਦਾ ਦੇਖਿਆ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਕੀ ਹੋਇਆ ਉਸ ਗੁਰਪੁਰਬ ਵਾਲੇ ਦਿਨ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ ਜਲੰਧਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਦਾ ਜਥਾ ਬਹੁਤ ਮਸ਼ਹੂਰ ਸੀ। ਉਹਨਾਂ ਦੀ ਆਵਾਜ਼ ਦੇ ਵਿੱਚ ਅਜਿਹਾ ਦਰਦ ਅਤੇ ਰਸ ਸੀ ਕਿ ਜੋ ਵੀ ਸੁਣਦਾ ਕੀ ਲੈ ਜਾਂਦਾ। ਉਹਨਾਂ ਦੀ ਨੇਕਨਾਮੀ ਦੂਰ ਦੂਰ ਤੱਕ ਫੈਲੀ ਸੀ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਗੁਰਮਤਿ ਸੰਗੀਤ ਨੂੰ ਸਮਰਪਿਤ ਕੀਤੀ ਸੀ। ਹਰ ਸਾਲ ਵਿਦੇਸ਼ ਤੋਂ, ਖਾਸ ਕਰਕੇ ਅਮਰੀਕਾ, ਕੈਨੇਡਾ ਅਤੇ ਯੂਕੇ ਤੋਂ ਉਹਨਾਂ ਨੂੰ ਵੱਡੇ ਵੱਡੇ ਸਮਾਗਮਾਂ ਲਈ ਸੱਦੇ ਆਉਂਦੇ ਸਨ। ਇਸ ਸਾਲ ਵੀ ਨਵੰਬਰ ਦੇ ਵਿੱਚ Guru Tegh Bahadur ਜੀ ਦੇ ਸ਼ਹੀਦੀ ਸਮਾਗਮਾਂ ਲਈ ਕੈਲੀਫੋਰਨੀਆ ਦੀ ਇੱਕ ਵੱਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਭੇਜਿਆ। ਵੀਜ਼ਾ ਲੱਗ ਗਿਆ, ਟਿਕਟਾਂ ਬੁੱਕ ਹੋ ਗਈਆਂ, ਸਭ ਕੁਝ ਬਿਲਕੁਲ ਆਮ ਦੇ ਵਾਂਗ ਸੀ। ਪਰ ਇਸ ਵਾਰ ਭਾਈ ਸਾਹਿਬ ਦੇ ਜਥੇ ਵਿੱਚ ਇੱਕ ਮਾਮੂਲੀ ਜਿਹੀ ਤਬਦੀਲੀ ਸੀ। ਉਹਨਾਂ ਦਾ ਪੁਰਾਣਾ ਤਬਲਾ ਵਾਦਕ, ਜੋ ਉਹਨਾਂ ਨਾਲ ਪਿਛਲੇ ਤਕਰੀਬਨ 15 ਸਾਲਾਂ ਤੋਂ ਸੀ, ਅਚਾਨਕ ਬਿਮਾਰ ਹੋ ਗਿਆ। ਸਮਾਂ ਬੜਾ ਘੱਟ ਸੀ, ਇਸ ਲਈ ਉਹਨਾਂ ਨੇ ਜਲਦਬਾਜ਼ੀ ਦੇ ਵਿੱਚ ਇੱਕ ਨਵੇਂ ਮੁੰਡੇ ਗੁਰਪ੍ਰੀਤ ਨੂੰ ਆਪਣੇ ਨਾਲ ਲੈ ਲਿਆ। ਗੁਰਪ੍ਰੀਤ ਬਹੁਤ ਹੀ ਸੁਰੀਲਾ ਅਤੇ ਹੁਨਰਮੰਦ ਤਬਲਾ ਵਜਾਉਂਦਾ ਸੀ। ਉਸ ਦੀਆਂ ਉਂਗਲਾਂ ਤਬਲੇ ਤੇ ਜਾਦੂ ਕਰਦੀਆਂ ਸਨ। ਉਹ ਭਾਈ ਸਾਹਿਬ ਦੇ ਪਿੰਡ ਦਾ ਹੀ ਸੀ ਅਤੇ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਭਾਈ ਸਾਹਿਬ ਨੇ ਉਸ ਦੀ ਪ੍ਰਤਿਭਾ ਅਤੇ ਗਰੀਬੀ ਦੇਖ ਕੇ ਉਸ ਨੂੰ ਇੱਕ ਮੌਕਾ ਦਿੱਤਾ। ਕੋਈ ਗੱਲ ਨਹੀਂ ਹੈ, ਇਹ ਵੀ ਤਾਂ ਗੁਰੂ ਦਾ ਸਿੰਘ ਹੈ, ਇਹ ਸਾਡੇ ਨਾਲ ਜਾਵੇਗਾ, ਸਾਡੇ ਜਥੇ ਦੇ ਵਿੱਚ ਸ਼ਾਮਲ ਹੋਵੇਗਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਗੁਰਪ੍ਰੀਤ ਦੀਆਂ ਮਾਸੂਮ ਅੱਖਾਂ ਦੇ ਪਿੱਛੇ ਇੱਕ ਬਹੁਤ ਹੀ ਚਲਾਕ ਅਤੇ ਸ਼ਾਤਰ ਦਿਮਾਗ ਲੁਕਿਆ ਹੈ। ਜਦੋਂ ਇਹ ਜੱਥਾ ਅਮਰੀਕਾ ਦੇ ਸੈਨ ਫਰਾਂਸਿਸਕੋ ਏਅਰਪੋਰਟ ਤੇ ਉਤਰਿਆ ਨਾ, ਤਾਂ ਸਭ ਕੁਝ ਬਿਲਕੁਲ ਆਮ ਦੇ ਵਾਂਗ ਸੀ।
ਇਮੀਗ੍ਰੇਸ਼ਨ ਅਫਸਰਾਂ ਨੇ ਉਹਨਾਂ ਦੇ ਵੀਜ਼ੇ ਚੈੱਕ ਕੀਤੇ। ਉਹਨਾਂ ਕੋਲ B1 B2 tourist ਯਾਨੀ ਵਿਜ਼ਿਟਰ ਵੀਜ਼ਾ ਸੀ। ਅਸਲ ਵਿੱਚ ਬਹੁਤ ਸਾਰੇ ਰਾਗੀ ਜਥੇ ਟੂਰਿਸਟ ਵੀਜ਼ੇ ਤੇ ਆਉਂਦੇ ਹਨ ਅਤੇ ਇੱਥੇ ਆ ਕੇ ਕੀਰਤਨ ਕਰਦੇ ਹਨ, ਜੋ ਕਿ ਅਮਰੀਕੀ ਕਾਨੂੰਨ ਦੇ ਮੁਤਾਬਕ ਗ੍ਰੇ ਏਰੀਆ ਹੈ। ਜੇਕਰ ਉਹ ਸਿਰਫ ਸੇਵਾ ਕਰਨ ਆਏ ਹਨ ਤਾਂ ਠੀਕ ਹੈ, ਪਰ ਜੇਕਰ ਉਹ ਪੈਸੇ ਯਾਨੀ ਤਨਖਾਹ ਜਾਂ ਫਿਕਸ ਭੇਟਾ ਲੈਂਦੇ ਹਨ ਤਾਂ ਇਹ ਕਾਨੂੰਨ ਦੀ ਉਲੰਘਣਾ ਹੈ। ਖੈਰ, ਉਹ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਸਮਾਗਮ ਸ਼ੁਰੂ ਹੋਏ। ਪਹਿਲੇ 2 ਦਿਨ ਬਹੁਤ ਵਧੀਆ ਲੰਘੇ। ਸੰਗਤ ਨੇ ਭਾਈ ਸਾਹਿਬ ਦੇ ਕੀਰਤਨ ਦਾ ਖੂਬ ਆਨੰਦ ਮਾਣਿਆ। ਗੁਰਪ੍ਰੀਤ ਨੇ ਵੀ ਤਬਲੇ ਦੇ ਅਜਿਹੇ ਸੰਗੀਤ ਕੀਤੇ ਕਿ ਸਭ ਵਾਹ ਵਾਹ ਕਰ ਉੱਠੇ। ਭਾਈ ਅੰਮ੍ਰਿਤਪਾਲ ਸਿੰਘ ਬਹੁਤ ਖੁਸ਼ ਸਨ ਕਿ ਉਹਨਾਂ ਨੇ ਗੁਰਪ੍ਰੀਤ ਨੂੰ ਚੁਣਿਆ। ਉਹਨਾਂ ਨੂੰ ਲੱਗ ਰਿਹਾ ਸੀ ਵੀ ਉਹਨਾਂ ਨੇ ਇੱਕ ਹੀਰੇ ਨੂੰ ਤਰਾਸ਼ ਲਿਆ ਹੈ, ਇਹ ਉਹਨਾਂ ਦੇ ਜਥੇ ਦਾ ਇੱਕ ਨਵਾਂ ਹਿੱਸਾ ਹੈ। ਪਰ ਤੀਜੇ ਦਿਨ ਦੀ ਸ਼ਾਮ ਨੂੰ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਭ ਕੁਝ ਬਦਲ ਦਿੱਤਾ। ਸ਼ਾਮ ਦੇ ਦੀਵਾਨ ਤੋਂ ਬਾਅਦ ਜਦੋਂ ਸਾਰੇ ਲੰਗਰ ਛਕ ਰਹੇ ਸਨ, ਗੁਰਪ੍ਰੀਤ ਗੁਰਦੁਆਰਾ ਸਾਹਿਬ ਤੋਂ ਗਾਇਬ ਹੋ ਗਿਆ। ਸ਼ੁਰੂ ਦੇ ਵਿੱਚ ਭਾਈ ਸਾਹਿਬ ਨੇ ਸੋਚਿਆ ਵੀ ਸ਼ਾਇਦ ਉਹ ਬਾਥਰੂਮ ਗਿਆ ਹੋਵੇਗਾ ਜਾਂ ਫੋਨ ਸੁਣਨ ਬਹਾਨੇ ਬਾਹਰ ਗਿਆ ਹੋਵੇਗਾ, ਪਰ ਜਦੋਂ ਘੰਟਾ ਬੀਤ ਗਿਆ, 2 ਘੰਟੇ ਬੀਤ ਗਏ ਅਤੇ ਗੁਰਪ੍ਰੀਤ ਵਾਪਸ ਨਾ ਆਇਆ, ਤਾਂ ਭਾਈ ਸਾਹਿਬ ਦੇ ਮੱਥੇ ਤੇ ਚਿੰਤਾ ਦੀਆਂ ਤਿਉੜੀਆਂ ਆ ਗਈਆਂ। ਉਹਨਾਂ ਨੇ ਉਸਦੇ ਫੋਨ ਤੇ ਕਾਲ ਕੀਤੀ, ਪਰ ਫੋਨ ਤਾਂ ਬੰਦ ਸੀ। ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨਾਲ ਮਿਲ ਕੇ ਆਲੇ ਦੁਆਲੇ ਭਾਲ ਕੀਤੀ, ਪਰ ਗੁਰਪ੍ਰੀਤ ਦਾ ਕਿਤੇ ਕੋਈ ਨਾਮੋ ਨਿਸ਼ਾਨ ਨਹੀਂ ਸੀ। ਰਾਤ ਹੋ ਗਈ, ਗੁਰਪ੍ਰੀਤ ਨਾ ਆਇਆ। ਭਾਈ ਸਾਹਿਬ ਨੂੰ ਰਾਤ ਭਰ ਨੀਂਦ ਨਹੀਂ ਆਈ। ਉਹਨਾਂ ਨੂੰ ਡਰ ਸੀ ਕਿ ਅਮਰੀਕਾ ਵਰਗੇ ਦੇਸ਼ ਵਿੱਚ ਇਸ ਨਵੇਂ ਮੁੰਡੇ ਨਾਲ ਕੋਈ ਅਣਹੋਣੀ ਨਾ ਵਾਪਰ ਜਾਵੇ, ਕਿ ਉਹ ਰਸਤਾ ਭੁੱਲ ਗਿਆ ਹੈ ਜਾਂ ਕਿਸੇ ਮੁਸੀਬਤ ਦੇ ਵਿੱਚ ਫਸ ਗਿਆ ਹੈ। ਅਗਲੇ ਦਿਨ ਸਵੇਰੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚਿੰਤਾ ਦੇ ਵਿੱਚ ਡੁੱਬੇ ਬੈਠੇ ਸਨ, ਉਹਨਾਂ ਦੇ ਫੋਨ ਦੀ ਘੰਟੀ ਵੱਜੀ। ਸਕਰੀਨ ਤੇ ਅਨਨੋਨ ਨੰਬਰ ਆ ਰਿਹਾ ਸੀ। ਉਹਨਾਂ ਨੇ ਕੰਬਦੇ ਹੱਥਾਂ ਨਾਲ ਫੋਨ ਚੁੱਕਿਆ। ਫੋਨ ਕਰਨ ਵਾਲੇ ਦੀ ਆਵਾਜ਼ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਆਵਾਜ਼ ਕਿਸੇ ਹੋਰ ਦੀ ਨਹੀਂ, ਸਗੋਂ ਪੰਜਾਬ ਦੇ ਇੱਕ ਬਦਨਾਮ ਟਰੈਵਲ ਏਜੰਟ ਕਾਲਾ ਦੀ ਸੀ। ਕਾਲੇ ਨੇ ਬੜੇ ਹੀ ਠੰਡੇ ਅਤੇ ਧਮਕੀ ਭਰੇ ਲਹਿਜੇ ਵਿੱਚ ਕਿਹਾ, ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਤਬਲੇ ਵਾਲਾ ਮੁੰਡਾ ਗੁਰਪ੍ਰੀਤ ਹੁਣ ਸਾਡੇ ਕੋਲ ਸੇਫ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਬਸ ਤੁਸੀਂ ਚੁੱਪਚਾਪ ਆਪਣਾ ਕੀਰਤਨ ਕਰੋ ਅਤੇ ਵਾਪਸ ਚਲੇ ਜਾਓ। ਜੇਕਰ ਤੁਸੀਂ ਪੁਲਿਸ ਕੋਲ ਗਏ ਤੇ ਰੌਲਾ ਪਾਇਆ ਤਾਂ ਯਾਦ ਰੱਖਿਓ, ਤੁਹਾਡੀ ਇੱਜ਼ਤ ਸਾਡੇ ਹੱਥ ਵਿੱਚ ਹੈ। ਅਸੀਂ ਅਜਿਹਾ ਕੁਝ ਕਰਾਂਗੇ ਕਿ ਤੁਸੀਂ ਮੁੜ ਕਦੇ ਅਮਰੀਕਾ ਦਾ ਮੂੰਹ ਨਹੀਂ ਦੇਖ ਸਕਦੇ। ਭਾਈ ਸਾਹਿਬ ਸੁੰਨ ਹੋ ਗਏ। ਉਹਨਾਂ ਨੂੰ ਸਮਝ ਆ ਗਿਆ ਕਿ ਗੁਰਪ੍ਰੀਤ ਅਗਵਾ ਨਹੀਂ ਹੋਇਆ, ਨਾ ਹੀ ਉਸ ਨਾਲ ਕੋਈ ਮਾੜਾ ਹੋਇਆ ਸੀ, ਸਗੋਂ ਉਹ ਤਾਂ ਭੱਜ ਗਿਆ ਹੈ। ਇਹ ਸਭ ਇੱਕ ਪਲਾਨ ਸੀ। ਗੁਰਪ੍ਰੀਤ ਅਸਲ ਦੇ ਵਿੱਚ ਇੱਕ ਸਾਜ਼ਿਸ਼ ਦਾ ਹਿੱਸਾ ਸੀ। ਕਾਲੇ ਏਜੰਟ ਨੇ ਉਸ ਨੂੰ ਭਾਈ ਸਾਹਿਬ ਦੇ ਜਥੇ ਵਿੱਚ ਜਾਣਬੁੱਝ ਕੇ ਫਿੱਟ ਕੀਤਾ। ਮਕਸਦ ਕੀਰਤਨ ਕਰਨਾ ਨਹੀਂ, ਸਗੋਂ ਰਾਗੀ ਜਥੇ ਦੀ ਆੜ ਦੇ ਵਿੱਚ ਅਮਰੀਕਾ ਪਹੁੰਚ ਕੇ ਡੌਂਕੀ ਲਗਾਉਣਾ ਸੀ। ਭਾਈ ਸਾਹਿਬ ਨੂੰ ਆਪਣੀ ਮਾਸੂਮੀਅਤ ਤੇ ਗੁੱਸਾ ਆਇਆ। ਉਹਨਾਂ ਨੇ ਇੱਕ ਸੱਪ ਨੂੰ ਦੁੱਧ ਪਿਆਇਆ ਸੀ, ਉਹਨਾਂ ਦੀ ਵਰਤੋਂ ਹੋਈ ਸੀ। ਲੇਕਿਨ ਗੱਲ ਇੱਥੇ ਖਤਮ ਨਹੀਂ ਹੋਈ। ਗੁਰਪ੍ਰੀਤ ਨੇ ਭੱਜਣ ਤੋਂ ਪਹਿਲਾਂ ਇੱਕ ਅਜਿਹਾ ਕੰਮ ਕੀਤਾ ਜਿਸ ਨੇ ਭਾਈ ਸਾਹਿਬ ਨੂੰ ਇੱਕ ਬਹੁਤ ਹੀ ਗੰਭੀਰ ਮੁਸੀਬਤ ਦੇ ਵਿੱਚ ਫਸਾ ਦਿੱਤਾ, ਜਿਸ ਦਾ ਅੰਦਾਜ਼ਾ ਉਹਨਾਂ ਨੂੰ ਅਜੇ ਨਹੀਂ ਸੀ। ਗੁਰਪ੍ਰੀਤ ਨੇ ਅਮਰੀਕਾ ਦੀ ਇਮੀਗ੍ਰੇਸ਼ਨ ਪੁਲਿਸ ਨੂੰ ਖੁਦ ਫੋਨ ਕਰਕੇ ਇੱਕ ਝੂਠੀ ਪਰ ਬਹੁਤ ਹੀ ਸੰਗੀਨ ਸ਼ਿਕਾਇਤ ਦਰਜ ਕਰਵਾਈ। ਉਸਨੇ ਰੋਂਦੇ ਹੋਏ ਕਿਹਾ, ਸਰ ਮੈਨੂੰ ਬਚਾ ਲਓ, ਮੈਂ ਗਰੀਬ ਨੌਜਵਾਨ ਹਾਂ। ਭਾਈ ਅੰਮ੍ਰਿਤਪਾਲ ਸਿੰਘ ਮੈਨੂੰ ਧੋਖੇ ਨਾਲ ਅਮਰੀਕਾ ਲੈ ਆਏ ਹਨ। ਉਹਨਾਂ ਨੇ ਮੇਰੇ ਮਾਪਿਆਂ ਕੋਲੋਂ 25 ਲੱਖ ਰੁਪਏ ਲਏ ਹਨ।
ਅਤੇ ਮੈਨੂੰ ਇੱਥੇ ਗੁਲਾਮ ਬਣਾ ਕੇ ਰੱਖਿਆ ਹੈ। ਉਹ ਮੇਰੇ ਕੋਲੋਂ ਜ਼ਬਰਦਸਤੀ ਕੀਰਤਨ ਕਰਵਾਉਂਦੇ ਹਨ, ਮੇਰਾ ਸ਼ੋਸ਼ਣ ਕਰਦੇ ਹਨ ਅਤੇ ਸਾਰਾ ਪੈਸਾ ਖੁਦ ਰੱਖ ਲੈਂਦੇ ਹਨ। ਉਹਨਾਂ ਨੇ ਮੇਰਾ ਪਾਸਪੋਰਟ ਖੋਹ ਲਿਆ ਹੈ ਅਤੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਰੱਖਦੇ ਹਨ। ਮੈਂ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾ ਕੇ ਖਿੜਕੀ ਰਾਹੀਂ ਭੱਜਿਆ ਹਾਂ। ਇੱਕ ਬਹੁਤ ਹੀ ਗੰਭੀਰ ਇਲਜ਼ਾਮ ਸੀ। ਅਮਰੀਕਾ ਵਿੱਚ ਮਨੁੱਖੀ ਤਸਕਰੀ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਂਦਾ ਹੈ। ਪੁਲਿਸ ਨੇ ਗੁਰਪ੍ਰੀਤ ਦੇ ਮਗਰਮੱਛ ਦੇ ਹੰਝੂਆਂ ਅਤੇ ਉਸ ਦੇ ਕੋਲ ਮੌਜੂਦ ਕੁਝ ਫਰਜ਼ੀ ਰਿਕਾਰਡਿੰਗਾਂ ਜੋ ਉਸਨੇ ਚਲਾਕੀ ਨਾਲ ਤਿਆਰ ਕੀਤੀਆਂ ਸਨ, ਜਿੱਥੇ ਭਾਈ ਸਾਹਿਬ ਉਸ ਨੂੰ ਰਿਆਜ਼ ਕਰਨ ਲਈ ਡਾਂਟ ਰਹੇ ਹਨ, ਪਰ ਉਸਨੇ ਉਸ ਨੂੰ ਗੁਲਾਮੀ ਦੇ ਸੰਦਰਭ ਵਿੱਚ ਪੇਸ਼ ਕੀਤਾ, ਉਸ ਨੂੰ ਸੱਚ ਮੰਨ ਲਿਆ। ਇਸ ਸ਼ਿਕਾਇਤ ਦੇ ਆਧਾਰ ਤੇ ਹੋਮਲੈਂਡ ਸਿਕਿਉਰਿਟੀ ਨੇ ਗੁਰਦੁਆਰਾ ਸਾਹਿਬ ਤੇ ਵੱਡਾ ਛਾਪਾ ਮਾਰਿਆ। ਹੁਣ ਵਾਪਸ ਚੱਲਦੇ ਹਾਂ ਉਸੇ ਪਲ ਤੇ ਜਦੋਂ ਭਾਈ ਸਾਹਿਬ ਨੂੰ ਸਟੇਜ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੂੰ ਹੱਥਕੜੀ ਲੱਗੀ ਹੋਈ ਸੀ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਅਤੇ ਕੁਝ ਵਕੀਲ ਸੰਗਤਾਂ ਨੇ ਅਫਸਰਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ। ਅਫਸਰ ਸਾਹਿਬ, ਤੁਸੀਂ ਗਲਤੀ ਕਰ ਰਹੇ ਹੋ, ਇਹ ਬਹੁਤ ਨੇਕ ਇਨਸਾਨ ਹਨ, ਇਹਨਾਂ ਤੇ ਲੱਗੇ ਦੋਸ਼ ਝੂਠੇ ਹਨ, ਅਸੀਂ ਗਰੰਟੀ ਲੈਂਦੇ ਹਾਂ। ਪਰ ਅਫਸਰ ਨੇ ਕਾਗਜ਼ ਲਹਿਰਾਇਆ ਅਤੇ ਕਿਹਾ, ਸਾਡੇ ਕੋਲ ਗਵਾਹ ਹੈ, ਵਿਕਟਮ ਖੁਦ ਸਾਡੇ ਕੋਲ ਆਇਆ ਹੈ, ਸਾਡੇ ਕੋਲ ਉਸਦੇ ਬਿਆਨ ਹਨ, ਇਹ ਫੈਡਰਲ ਜੁਰਮ ਹੈ, ਅਸੀਂ ਜਾਂਚ ਕਰਨੀ ਹੈ। ਅਤੇ ਉਹ ਭਾਈ ਸਾਹਿਬ ਅਤੇ ਉਸਦੇ ਦੋ ਬਾਕੀ ਸਾਥੀਆਂ ਨੂੰ ਗੱਡੀਆਂ ਵਿੱਚ ਬਿਠਾ ਕੇ ਲੈ ਗਏ। ਪੂਰੇ ਗੁਰਦੁਆਰਾ ਸਾਹਿਬ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਦੀਵਾਨ ਅਧੂਰਾ ਰਹਿ ਗਿਆ। ਥਾਣੇ ਵਿੱਚ ਭਾਈ ਸਾਹਿਬ ਤੇ ਸਖਤ ਪੁੱਛਗਿੱਛ ਹੋਈ। ਉਹਨਾਂ ਨੂੰ ਇੱਕ ਅਲੱਗ ਕਮਰੇ ਵਿੱਚ ਰੱਖਿਆ ਗਿਆ। ਉਹਨਾਂ ਨੂੰ ਗੁਰਪ੍ਰੀਤ ਦਾ ਉਹ ਬਿਆਨ ਵੀ ਸੁਣਾਇਆ ਗਿਆ। ਭਾਈ ਸਾਹਿਬ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਿਸ ਮੁੰਡੇ ਨੂੰ ਉਹਨਾਂ ਨੇ ਆਪਣੇ ਪੁੱਤਾਂ ਵਾਂਗ ਨਾਲ ਰੱਖਿਆ, ਜਿਸ ਨੂੰ ਉਹਨਾਂ ਨੇ ਕੀਰਤਨ ਸਿਖਾਇਆ, ਆਪਣੇ ਹੱਥੀਂ ਰੋਟੀ ਖਵਾਈ, ਅੱਜ ਉਸੇ ਨੇ ਉਹਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ ਸੀ, ਸਿਰਫ ਅਮਰੀਕਾ ਵਿੱਚ ਪੱਕੇ ਹੋਣ ਲਈ। ਭਾਈ ਸਾਹਿਬ ਰੋ ਪਏ। ਉਹਨਾਂ ਨੇ ਕਿਹਾ, ਮੈਂ ਬੇਕਸੂਰ ਹਾਂ, ਮੈਂ ਉਸ ਤੋਂ 1 ਰੁਪਇਆ ਨਹੀਂ ਲਿਆ, ਸਗੋਂ ਮੈਂ ਤਾਂ ਉਸ ਦਾ ਸਾਰਾ ਖਰਚਾ ਕੀਤਾ ਸੀ, ਟਿਕਟ ਦਾ, ਵੀਜ਼ੇ ਦਾ, ਕੱਪੜਿਆਂ ਦਾ, ਪਰ ਸਬੂਤ ਉਹਨਾਂ ਦੇ ਖਿਲਾਫ ਸਨ। ਗੁਰਪ੍ਰੀਤ ਨੇ ਇਹ ਵੀ ਕਿਹਾ ਸੀ ਕਿ ਭਾਈ ਸਾਹਿਬ ਕੋਲ ਇੱਕ ਗੁਪਤ ਡਾਇਰੀ ਹੈ ਜਿਸ ਵਿੱਚ ਉਹਨਾਂ ਦੇ ਸਾਰੇ ਮੁੰਡਿਆਂ ਦੇ ਨਾਮ ਹਨ ਜਿਨ੍ਹਾਂ ਨੂੰ ਉਹ ਪਹਿਲਾਂ ਵੀ ਇੱਥੇ ਲਿਆ ਚੁੱਕੇ ਹਨ। ਪਰ ਸੱਚਾਈ ਨੂੰ ਜ਼ਿਆਦਾ ਦੇਰ ਦਬਾਇਆ ਨਹੀਂ ਜਾ ਸਕਿਆ। ਗੁਰਦੁਆਰਾ ਕਮੇਟੀ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਤੁਰੰਤ ਕੈਲੀਫੋਰਨੀਆ ਦੇ ਇੱਕ ਚੋਟੀ ਦੇ ਇਮੀਗ੍ਰੇਸ਼ਨ ਵਕੀਲ ਮਿਸਟਰ ਰੋਬਰਟ ਨੂੰ ਹਾਇਰ ਕੀਤਾ। ਰੋਬਰਟ ਨੇ ਕੇਸ ਦੀ ਤਹਿ ਤੱਕ ਜਾਣ ਦਾ ਫੈਸਲਾ ਕੀਤਾ। ਉਸਨੇ ਕਿਹਾ, ਸਾਨੂੰ ਸਬੂਤ ਚਾਹੀਦੇ ਹਨ, ਜਜ਼ਬਾਤ ਨਹੀਂ। ਉਸਨੇ ਗੁਰਦੁਆਰਾ ਸਾਹਿਬ ਦੇ CCTV ਕੈਮਰੇ ਚੈੱਕ ਕਰਵਾਏ। ਉਸ ਰਾਤ ਦੀ ਫੁਟੇਜ ਜਿਸ ਨਾਲ ਗੁਰਪ੍ਰੀਤ ਭੱਜਿਆ ਸੀ ਬਹੁਤ ਅਹਿਮ ਸੀ। ਇੱਕ ਕੈਮਰੇ ਦੀ ਫੁਟੇਜ ਵਿੱਚ ਕੁਝ ਅਜਿਹਾ ਮਿਲਿਆ ਜਿਸ ਨੇ ਕੇਸ ਦਾ ਰੁਖ ਮੋੜ ਦਿੱਤਾ। ਫੁਟੇਜ ਵਿੱਚ ਸਾਫ਼ ਦਿਖ ਰਿਹਾ ਸੀ ਕਿ ਰਾਤ ਦੇ 2 ਵਜੇ ਗੁਰਪ੍ਰੀਤ ਚੋਰੀ ਛੁਪੇ ਗੁਰਦੁਆਰਾ ਸਾਹਿਬ ਦੇ ਪਿਛਲੇ ਗੇਟ ਤੋਂ ਬਾਹਰ ਨਿਕਲਿਆ। ਉੱਥੇ ਕਾਲੀ ਰੰਗ ਦੀ ਗੱਡੀ ਪਹਿਲਾਂ ਤੋਂ ਉਸ ਦਾ ਇੰਤਜ਼ਾਰ ਕਰ ਰਹੀ ਸੀ। ਗੁਰਪ੍ਰੀਤ ਉਸ ਗੱਡੀ ਵਿੱਚ ਬੈਠ ਗਿਆ। ਵਕੀਲ ਨੇ ਉਸ ਗੱਡੀ ਦਾ ਨੰਬਰ ਟਰੇਸ ਕਰਵਾਇਆ। ਸਭ ਤੋਂ ਹੈਰਾਨੀ ਵਾਲੀ ਗੱਲ ਸੀ, ਗੱਡੀ ਚਲਾਉਣ ਵਾਲਾ ਕੋਈ ਹੋਰ ਨਹੀਂ ਸੀ, ਸਗੋਂ ਉਸੇ ਸ਼ਹਿਰ ਦਾ ਇੱਕ ਬਦਨਾਮ ਟਰੈਵਲ ਏਜੰਟ ਸੀ ਜਿਸ ਦਾ ਨਾਮ ਟੋਨੀ ਸੀ। ਟੋਨੀ ਗੈਰ ਕਾਨੂੰਨੀ ਢੰਗ ਨਾਲ ਬੰਦੇ ਪੱਕੇ ਕਰਾਉਣ, ਜਾਅਲੀ ਪੇਪਰ ਬਣਾਉਣ ਲਈ ਮਸ਼ਹੂਰ ਸੀ। ਵਕੀਲ ਨੇ ਇਹ ਫੁਟੇਜ ਅਤੇ ਗੱਡੀ ਦੀ ਡਿਟੇਲ ਪੁਲਿਸ ਅਤੇ ਜੱਜ ਦੇ ਸਾਹਮਣੇ ਪੇਸ਼ ਕੀਤੀ। ਇਸ ਦੇ ਨਾਲ ਹੀ ਵਕੀਲ ਸਾਹਿਬ ਨੇ ਭਾਈ ਸਾਹਿਬ ਦੇ ਭਾਰਤ ਅਤੇ ਅਮਰੀਕਾ ਦੇ ਸਾਰੇ ਬੈਂਕ ਖਾਤੇ ਦੀ ਡਿਟੇਲ ਕਢਵਾਈ। ਉਸ ਵਿੱਚ ਕੋਈ ਵੀ ਵੱਡੀ ਰਕਮ ਜਿਵੇਂ 25 ਲੱਖ ਵਰਗੀ ਜਮ੍ਹਾਂ ਨਹੀਂ ਹੋਈ ਸੀ। ਸਗੋਂ ਇਹ ਸਾਹਮਣੇ ਆਇਆ ਕਿ ਗੁਰਪ੍ਰੀਤ ਦੇ ਭਾਰਤ ਵਾਲੇ ਖਾਤੇ ਵਿੱਚ ਕੁਝ ਦਿਨ ਪਹਿਲਾਂ ਹੀ ਇੱਕ ਵੱਡੀ ਰਕਮ ਟ੍ਰਾਂਸਫਰ ਹੋਈ ਸੀ, ਜੋ ਉਸਨੇ ਏਜੰਟ ਨੂੰ ਦੇਣ ਲਈ ਆਪਣੀ ਜ਼ਮੀਨ ਵੇਚ ਕੇ ਮੰਗਵਾਈ ਸੀ। ਪੁਲਿਸ ਨੂੰ ਸ਼ੱਕ ਹੋ ਗਿਆ। ਉਹਨਾਂ ਨੇ ਤੁਰੰਤ ਟੋਨੀ ਤੇ ਨਜ਼ਰ ਰੱਖਣੀ ਸ਼ੁਰੂ ਕੀਤੀ। ਇੱਕ ਹਫ਼ਤੇ ਬਾਅਦ ਜਦੋਂ ਭਾਈ ਸਾਹਿਬ ਅਜੇ ਵੀ ਜੇਲ੍ਹ ਦੇ ਵਿੱਚ ਸਨ, ਅਤੇ ਸਿੱਖ ਭਾਈਚਾਰਾ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਿਹਾ ਸੀ। ਪੁਲਿਸ ਨੇ ਟੋਨੀ ਦੇ ਘਰ ਛਾਪਾ ਮਾਰਿਆ। ਉੱਥੇ ਇੱਕ ਬੇਸਮੈਂਟ ਦੇ ਵਿੱਚ ਗੁਰਪ੍ਰੀਤ ਲੁਕਿਆ ਹੋਇਆ ਮਿਲਿਆ। ਪੁਲਿਸ ਦੀ ਸਖਤੀ ਅਤੇ ਡਿਪੋਰਟੇਸ਼ਨ ਦੇ ਡਰ ਨਾਲ ਗੁਰਪ੍ਰੀਤ ਟੁੱਟ ਗਿਆ। ਉਸਨੇ ਰੋ ਰੋ ਕੇ ਸੱਚ ਉਗਲ ਦਿੱਤਾ। ਉਸਨੇ ਦੱਸਿਆ, ਮੈਨੂੰ ਮੇਰੇ ਪਿੰਡ ਦੇ ਏਜੰਟ ਨੇ ਕਿਹਾ ਸੀ ਕਿ ਜੇ ਅਮਰੀਕਾ ਵਿੱਚ ਪੱਕੇ ਹੋਣਾ ਹੈ ਤਾਂ ਸਭ ਤੋਂ ਆਸਾਨ ਤਰੀਕਾ ਹੈ ਕਿ ਜਥੇ ਦੇ ਮੁਖੀ ਤੇ ਤੁਹਾਡੇ ਬੌਸ ਤੇ ਤਸਕਰੀ ਦਾ ਦੋਸ਼ ਲਗਾਓ। ਇਸ ਨਾਲ ਮੈਨੂੰ ਵਿਕਟਮ ਵੀਜ਼ਾ, ਜੋ ਅਪਰਾਧ ਦੇ ਪੀੜਤਾਂ ਨੂੰ ਮਿਲਦਾ ਹੈ, ਮਿਲ ਜਾਵੇਗਾ ਅਤੇ ਮੈਂ ਪੱਕਾ ਹੋ ਜਾਵਾਂਗਾ। ਭਾਈ ਸਾਹਿਬ ਬੇਕਸੂਰ ਸਨ, ਉਹਨਾਂ ਨੇ ਮੇਰੇ ਤੋਂ ਕੁਝ ਨਹੀਂ ਲਿਆ, ਮੈਂ ਹੀ ਉਹਨਾਂ ਨੂੰ ਧੋਖਾ ਦਿੱਤਾ ਸੀ। ਮੈਂ ਲਾਲਚ ਵਿੱਚ ਅੰਨ੍ਹਾ ਹੋ ਗਿਆ। ਇਹ ਖੁਲਾਸਾ ਹੁੰਦੇ ਸਾਰ ਪੁਲਿਸ ਵਾਲੇ ਸ਼ਰਮਿੰਦਾ ਹੋਏ। ਉਹਨਾਂ ਨੇ ਤੁਰੰਤ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਰਿਹਾ ਕਰਨ ਦੇ ਹੁਕਮ ਦਿੱਤੇ। ਜਦੋਂ ਭਾਈ ਸਾਹਿਬ ਜੇਲ੍ਹ ਵਿੱਚੋਂ ਬਾਹਰ ਆਏ ਨਾ, ਤਾਂ ਬਾਹਰ ਕਿੰਨੀ ਗਿਣਤੀ ਦੇ ਵਿੱਚ ਖੜੀ ਸੰਗਤ ਬੋਲੇ ਸੋ ਨਿਹਾਲ ਦੇ ਜੈਕਾਰੇ ਨਾਲ ਅਸਮਾਨ ਗੂੰਜ ਉੱਠਿਆ। ਭਾਈ ਸਾਹਿਬ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹਨਾਂ ਨੇ ਗੁਰਪ੍ਰੀਤ ਨੂੰ ਦੇਖਿਆ, ਜੋ ਹੁਣ ਪੁਲਿਸ ਦੀ ਹਿਰਾਸਤ ਵਿੱਚ ਸੀ ਅਤੇ ਹੱਥਕੜੀਆਂ ਵਿੱਚ ਜਕੜਿਆ ਹੋਇਆ ਸੀ। ਗੁਰਪ੍ਰੀਤ ਨੇ ਸ਼ਰਮ ਨਾਲ ਨੀਵੀਂ ਪਾਈ ਸੀ। ਭਾਈ ਅੰਮ੍ਰਿਤਪਾਲ ਸਿੰਘ ਨੇ ਉਸ ਨੂੰ ਕੁਝ ਨਹੀਂ ਕਿਹਾ, ਬਸ ਅਸਮਾਨ ਵੱਲ ਦੇਖ ਕੇ ਧੰਨ ਗੁਰੂ ਤੇਗ ਬਹਾਦਰ ਕਿਹਾ ਅਤੇ ਜਿਨ੍ਹਾਂ ਦੇ ਓਟ ਆਸਰੇ ਨੇ ਉਹਨਾਂ ਨੂੰ ਝੂਠੇ ਕਲੰਕ ਤੋਂ ਬਚਾਇਆ ਸੀ। ਹਾਂਜੀ, ਗੱਲ ਇੱਥੇ ਖਤਮ ਨਹੀਂ ਹੁੰਦੀ। ਅਮਰੀਕੀ ਸਰਕਾਰ ਨੇ ਇਸ ਘਟਨਾ ਨੂੰ ਬੜੀ ਗੰਭੀਰਤਾ ਨਾਲ ਲਿਆ। ਉਹਨਾਂ ਨੇ ਗੁਰਪ੍ਰੀਤ ਅਤੇ ਉਸਦੇ ਸਾਥੀ ਏਜੰਟਾਂ ਤੇ ਫੈਡਰਲ ਧੋਖਾਧੜੀ ਅਤੇ ਝੂਠੇ ਇਲਜ਼ਾਮ ਲਗਾਉਣ ਦਾ ਕੇਸ ਦਰਜ ਕੀਤਾ। ਗੁਰਪ੍ਰੀਤ ਨੂੰ ਤੁਰੰਤ ਡਿਪੋਰਟ ਕਰਨ ਦਾ ਫੈਸਲਾ ਸੁਣਾਇਆ। ਉਸ ਦਾ ਅਮਰੀਕਾ ਵਿੱਚ ਪੱਕੇ ਹੋਣ ਦਾ ਸੁਪਨਾ ਤਾਂ ਟੁੱਟ ਗਿਆ, ਨਾਲ ਹੀ ਉਸਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਅਤੇ ਸਿੱਖ ਕੌਮ ਦੀ ਬਦਨਾਮੀ ਕਰਵਾਈ। ਉਸ ਨੂੰ ਹੱਥਕੜੀਆਂ ਲਗਾ ਕੇ ਵਾਪਸ ਇੰਡੀਆ ਭੇਜ ਦਿੱਤਾ ਗਿਆ, ਜਿੱਥੇ ਪੰਜਾਬ ਪੁਲਿਸ ਵੀ ਉਸ ਦਾ ਇੰਤਜ਼ਾਰ ਕਰ ਰਹੀ ਸੀ, ਕਿਉਂਕਿ ਉਸ ਦੇ ਖਿਲਾਫ ਪੰਜਾਬ ਦੇ ਵਿੱਚ ਧੋਖਾਧੜੀ ਦੀ ਸ਼ਿਕਾਇਤ ਦਰਜ ਹੋ ਚੁੱਕੀ ਸੀ। 420 ਦੇ ਮੁਕੱਦਮੇ ਸਨ। ਭਾਈ ਅੰਮ੍ਰਿਤਪਾਲ ਸਿੰਘ ਨੇ ਅਗਲੇ ਦਿਨ ਫਿਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕੀਤਾ। ਉਸ ਦਿਨ ਉਹਨਾਂ ਨੇ ਸ਼ਬਦ ਪੜ੍ਹਿਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸਲਾਮੀ ਸੰਦਾ। ਸੰਗਤ ਨੇ ਜੈਕਾਰਿਆਂ ਨਾਲ ਅਸਮਾਨ ਗੁੰਜਾ ਦਿੱਤਾ। ਭਾਈ ਸਾਹਿਬ ਦੀ ਇੱਜ਼ਤ ਪਹਿਲਾਂ ਨਾਲੋਂ ਵੱਧ ਗਈ, ਕਿਉਂਕਿ ਉਹ ਅਗਨੀ ਪ੍ਰੀਖਿਆ ਵਿੱਚੋਂ ਕੁੰਦਨ ਬਣ ਕੇ ਨਿਕਲੇ ਸਨ। ਹਾਂਜੀ, ਇਸ ਘਟਨਾ ਨੇ ਸਿਰਫ ਇੱਕ ਗ੍ਰਿਫਤਾਰੀ ਨਹੀਂ, ਸਗੋਂ ਸੱਚ ਅਤੇ ਝੂਠ ਦੀ ਜੰਗ, ਜਿਸ ਵਿੱਚ ਅੰਤ ਸੱਚ ਦੀ ਜਿੱਤ ਹੋਈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।